ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾ ਰਹੇ ਹਾਂ ਜੀ ਤੜਕੇ ਵਾਲੇ ਚੌਲ ਜੀ। ਜੀ ਹੁਣ ਤੇਲ ਗਰਮ ਹੋ ਗਿਆ ਜੀ, ਜੀਰਾ ਪਾ ਲਾਂਗੇ ਜੀ। ਜੀਰਾ ਭੁੰਨਣ ਤੱਕ ਜੀ। ਭੁੰਨ ਹੋ ਗਿਆ ਜੀ ਜੀਰਾ। ਇਹ ਵਿੱਚ ਜੀ ਆਦਾ ਲਸਣ ਤੇ ਮਿਰਚਾਂ ਤੇ ਪਿਆਜ਼ ਆ ਜੀ, ਇਹ ਵੀ ਵਿੱਚ ਪਾ ਲਾਂਗੇ ਜੀ। ਭੁੰਨ ਹੁੰਦਾ ਵਾ ਜੀ ਜਦ ਤੱਕ ਜਦ ਤੱਕ ਆਪਾਂ ਚੌਲ ਧੋ ਲਿਆਉਂਦੇ ਆ ਜੀ। ਹੁਣ ਜੀ ਟਮਾਟਰ ਦੋ ਕੱਟੇ ਹੋਏ ਨੇ ਜੀ, ਉਹ ਪਾ ਦਿੰਦੇ ਆ ਜੀ। ਹਾਂਜੀ ਜੀ, ਹੁਣ ਜੀ ਅਸੀਂ ਨੂਣ, ਹਲਦੀ ਤੇ ਮਸਾਲਾ ਪਾ ਰਹੇ ਹਾਂ ਜੀ। ਥੋੜ੍ਹਾ ਜਿਹਾ ਵਿੱਚ ਪਾਣੀ ਪਾ ਦਿੰਦੇ ਹਾਂ ਜੀ। ਜਦ ਤੱਕ ਇਹ ਰਿੱਝਦਾ ਵਾ ਜੀ, ਜਦ ਤੱਕ ਚੌਲ ਧੋ ਲਿਆਉਂਦੇ ਹਾਂ ਜੀ। ਹਾਂਜੀ ਜੀ, ਹੁਣ ਚੌਲ ਪਾ ਦਿੰਦੇ ਹਾਂ ਜੀ। ਜਿੰਨੀ ਕੌਲੀਆਂ ਪਾਈਆਂ ਨੇ ਜੀ ਚੌਲਾਂ ਦੀਆਂ ਜੀ, ਉਹਨੇ ਦੁੱਗਣਾ ਜੀ ਪਾਣੀ ਪਾ ਲੈਣਾ ਵਾ ਜੀ। ਮੈਂ ਇੱਕ ਪਾਈ ਆ ਜੀ, ਮੈਂ ਪਾਉਂਗੀ ਜੀ ਤਿੰਨ ਕੌਲੀਆਂ ਪਾਉਂਗੀ ਜੀ। ਲਓ ਜੀ, ਪਾ ਲਿਆ ਜੀ ਪਾਣੀ ਜੀ। ਹੁਣ ਜਦ ਤੱਕ ਰਿੱਝਦੇ ਨੇ ਜੀ, ਢੱਕ ਕੇ ਰੱਖ ਦਿੰਦੇ ਆ ਜੀ, ਬਣ ਕੇ ਦਿਖਾਉਂਦੇ ਆ ਜੀ।
ਡਰ ਤਾਂ ਮੈਨੂੰ ਅੰਦਰੋਂ ਅੰਦਰੋਂ ਪਈ ਜਾ ਰਿਹਾ।
ਹਾਂਜੀ ਜੀ, ਚੌਲ ਬਣ ਗਏ ਜੀ।
ਜੇ ਉਹਦੀ ਕੋਈ ਔਲਾਦ ਵੀ ਹੁੰਦੀ ਨਾ, ਤਾਂ ਉਹ ਉਹਦੇ ਸਹਾਰੇ ਲੱਗੀ ਰਹਿੰਦੀ।
ਜੇ ਮੇਰੀ ਜੀ ਰੈਸਪੀ, ਸਿੰਪਲ ਰੈਸਪੀ ਜੀ, ਤੜਕੇ ਵਾਲੇ ਚੌਲ ਪਸੰਦ ਆਏ ਤਾਂ ਬਣਾਓ ਜੀ ਅਤੇ ਖਾਓ ਜੀ।
ਪਰ ਹੁਣ ਤਾਂ ਉਹ ਬੁੱਢੀ ਉਮਰ ਸਾਰੀ ਗਈ।
ਧੰਨਵਾਦ ਮੇਰੀ ਵੀਡੀਓ ਦੇਖਣ ਵਾਸਤੇ ਜੀ। ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ।
ਤੂੰ ਸੱਚ ਕਹਿੰਦੀ ਹੈ ਕਾਕਾ ਕਿ ਮਾਂ ਪਿਓ ਨੂੰ ਔਲਾਦ ਦਾ ਬੜਾ ਹੀ ਸਹਾਰਾ ਹੁੰਦਾ ਹੈ। ਬੁਢਾਪੇ 'ਚ ਮਾਂ ਪਿਓ ਆਪਣੀ ਔਲਾਦ ਨੂੰ ਦੇਖ ਦੇਖ ਕੇ ਤਾਂ ਜਿਉਂਦੇ।